ਵਿਰਾਟ ਕੋਹਲੀ ਨੂੰ ਨਹੀਂ ਮਿਲੇਗੀ ਟੀ ਟਵੰਟੀ ਵਿਸ਼ਵ ਕੱਪ ਟੀਮ 'ਚ ਜਗ੍ਹਾ। ਟੀ ਟਵੰਟੀ ਵਿਸ਼ਵ ਕੱਪ ਨਹੀਂ ਖੇਡਣਗੇ ਵਿਰਾਟ ਕੋਹਲੀ। ਹੈਰਾਨ ਕਰਨ ਵਾਲੀ ਰਿਪੋਰਟ ਆਈ ਸਾਹਮਣੇ। ਟੀਮ ਇੰਡੀਆ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਦੇ ਕ੍ਰਿਕਟ ਭਵਿੱਖ ਨੂੰ ਲੈ ਕੇ ਇੱਕ ਅਹਿਮ ਖਬਰ ਸਾਹਮਣੇ ਆਈ ਹੈ, ਜਿਸ ਦੀ ਮੰਨੀਏ ਤਾਂ ਵਿਰਾਟ ਨੂੰ ਜੂਨ ਦੇ ਵਿੱਚ ਹੋਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਟੀਮ ਤੋਂ ਬਾਹਰ ਕੀਤਾ ਜਾ ਸਕਦਾ ਹੈ। ਵਿਰਾਟ ਨੇ ਆਖਰੀ ਵਾਰ ਜਨਵਰੀ ਦੇ ਵਿੱਚ ਅਫਗਾਨਿਸਤਾਨ ਦੇ ਖਿਲਾਫ ਟੀ ਟਵੰਟੀ ਖੇਡਿਆ ਸੀ, ਜਿਸ ਦੇ ਵਿੱਚ ਉਹ ਸਿਰਫ ਉਨੱਤੀ ਅਤੇ ਜ਼ੀਰੋ ਦੌੜਾਂ ਹੀ ਬਣਾ ਸਕੇ ਸਨ। ਵਿਰਾਟ ਦੋ ਹਜ਼ਾਰ ਬਾਈ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਅਦ ਜ਼ੀਰੋ ਓਵਰਾਂ ਦੇ ਫਾਰਮੈਟ ਤੋਂ ਦੂਰ ਨੇ। ਨਿੱਜੀ ਕਾਰਨਾਂ ਦੇ ਕਰਕੇ ਵਿਰਾਟ ਨੇ ਇੰਗਲੈਂਡ ਦੇ ਖਿਲਾਫ ਟੈਸਟ ਸੀਰੀਜ਼ ਦੇ ਵਿੱਚ ਹਿੱਸਾ ਨਹੀਂ ਲਿਆ ਸੀ। ਆਈ ਪੀ ਐਲ ਦੇ ਵਿੱਚ ਕੋਹਲੀ ਦਾ ਸ਼ਾਨਦਾਰ ਸੀਜ਼ਨ ਹੀ ਚੋਣਕਾਰਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਸਕਦਾ ਹੈ, ਕਿਉਂਕਿ ਰਾਸ਼ਟਰੀ ਚੋਣਕਾਰਾਂ ਦਾ ਮੰਨਣਾ ਹੈ ਕਿ ਵਿਰਾਟ ਟੀ ਟਵੰਟੀ ਫਾਰਮੈਟ ਦੇ ਵਿੱਚ ਟੀਮ ਦੀ ਸੋਚ ਦੇ ਹਿਸਾਬ ਨਾਲ ਨਹੀਂ ਖੇਡ ਪਾਉਂਦੇ। ਰੋਹਿਤ ਸ਼ਰਮਾ ਟੀ ਟਵੰਟੀ ਵਿਸ਼ਵ ਕੱਪ ਦੇ ਲਈ ਭਾਰਤੀ ਟੀਮ ਦੇ ਕਪਤਾਨ ਦੇ ਵਜੋਂ ਟੂਰਨਾਮੈਂਟ ਖੇਡਣਗੇ, ਪਰ ਵਿਰਾਟ ਕੋਹਲੀ ਦੀ ਚੋਣ ਤੇ ਅਜੇ ਵੀ ਵੱਡਾ ਕੁਐਸਚਨ ਮਾਰਕ ਲੱਗਿਆ ਹੋਇਆ ਹੈ। B B C I ਵਿਰਾਟ ਦੀ ਥਾਂ ਤੇ suryakumaryadav, rinkusingh, tilakverma ਅਤੇ shivamdube ਵਰਗੇ ਨੌਜਵਾਨਾਂ ਅਤੇ ਹਮਲਾਵਰ ਬੱਲੇਬਾਜ਼ਾਂ ਨੂੰ ਸ਼ਾਮਿਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਵਿਰਾਟ ਦਾ ਆਈ ਪੀ ਐਲ ਦੇ ਵਿੱਚ ਖੇਡਣਾ ਅਜੇ ਫਾਈਨਲ ਨਹੀਂ ਹੋਇਆ ਅਤੇ ਜੇਕਰ ਉਹ ਟੀ ਟਵੰਟੀ ਟੀਮ ਦਾ ਹਿੱਸਾ ਨਹੀਂ ਬਣੇ ਤਾਂ ਉਹਨਾਂ ਦੇ ਪ੍ਰਸ਼ੰਸਕਾਂ ਦਾ ਦਿਲ ਟੁੱਟ ਜਾਵੇਗਾ। ਤੁਹਾਨੂੰ ਕੀ ਲੱਗਦਾ ਹੈ, ਵਿਰਾਟ ਦੀ ਜਗ੍ਹਾ ਕਿਸੇ ਹੋਰ ਖਿਡਾਰੀ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਜਾਂ ਫਿਰ ਨਹੀਂ? ਵਿਰਾਟ ਕੋਹਲੀ ਨੂੰ ਨਹੀਂ ਮਿਲੇਗੀ ਟੀ ਟਵੰਟੀ ਵਿਸ਼ਵ ਕੱਪ ਟੀਮ 'ਚ ਜਗ੍ਹਾ। ਟੀ ਟਵੰਟੀ ਵਿਸ਼ਵ ਕੱਪ ਨਹੀਂ ਖੇਡਣਗੇ ਵਿਰਾਟ ਕੋਹਲੀ। ਹੈਰਾਨ ਕਰਨ ਵਾਲੀ ਰਿਪੋਰਟ ਆਈ ਸਾਹਮਣੇ। ਟੀਮ ਇੰਡੀਆ ਦੇ ਸਟਾਰ ਬੱਲੇਬਾਜ਼ ਵਿਰਾਟ ਕੋਹਲੀ ਦੇ ਕ੍ਰਿਕਟ ਭਵਿੱਖ ਨੂੰ ਲੈ ਕੇ ਇੱਕ ਅਹਿਮ ਖਬਰ ਸਾਹਮਣੇ ਆਈ ਹੈ, ਜਿਸ ਦੀ ਮੰਨੀਏ ਤਾਂ ਵਿਰਾਟ ਨੂੰ ਜੂਨ ਦੇ ਵਿੱਚ ਹੋਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਟੀਮ ਤੋਂ ਬਾਹਰ ਕੀਤਾ ਜਾ ਸਕਦਾ ਹੈ। ਵਿਰਾਟ ਨੇ ਆਖਰੀ ਵਾਰ ਜਨਵਰੀ ਦੇ ਵਿੱਚ ਅਫਗਾਨਿਸਤਾਨ ਦੇ ਖਿਲਾਫ ਟੀ ਟਵੰਟੀ ਖੇਡਿਆ ਸੀ, ਜਿਸ ਦੇ ਵਿੱਚ ਉਹ ਸਿਰਫ ਉਨੱਤੀ ਅਤੇ ਜ਼ੀਰੋ ਦੌੜਾਂ ਹੀ ਬਣਾ ਸਕੇ ਸਨ। ਵਿਰਾਟ ਦੋ ਹਜ਼ਾਰ ਬਾਈ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਅਦ ਜ਼ੀਰੋ ਓਵਰਾਂ ਦੇ ਫਾਰਮੈਟ ਤੋਂ ਦੂਰ ਨੇ। ਨਿੱਜੀ ਕਾਰਨਾਂ ਦੇ ਕਰਕੇ ਵਿਰਾਟ ਨੇ ਇੰਗਲੈਂਡ ਦੇ ਖਿਲਾਫ ਟੈਸਟ ਸੀਰੀਜ਼ ਦੇ ਵਿੱਚ ਹਿੱਸਾ ਨਹੀਂ ਲਿਆ ਸੀ। ਆਈ ਪੀ ਐਲ ਦੇ ਵਿੱਚ ਕੋਹਲੀ ਦਾ ਸ਼ਾਨਦਾਰ ਸੀਜ਼ਨ ਹੀ ਚੋਣਕਾਰਾਂ ਨੂੰ ਸੋਚਣ ਦੇ ਲਈ ਮਜਬੂਰ ਕਰ ਸਕਦਾ ਹੈ, ਕਿਉਂਕਿ ਰਾਸ਼ਟਰੀ ਚੋਣਕਾਰਾਂ ਦਾ ਮੰਨਣਾ ਹੈ ਕਿ ਵਿਰਾਟ ਟੀ ਟਵੰਟੀ ਫਾਰਮੈਟ ਦੇ ਵਿੱਚ ਟੀਮ ਦੀ ਸੋਚ ਦੇ ਹਿਸਾਬ ਨਾਲ ਨਹੀਂ ਖੇਡ ਪਾਉਂਦੇ। ਰੋਹਿਤ ਸ਼ਰਮਾ ਟੀ ਟਵੰਟੀ ਵਿਸ਼ਵ ਕੱਪ ਦੇ ਲਈ ਭਾਰਤੀ ਟੀਮ ਦੇ ਕਪਤਾਨ ਦੇ ਵਜੋਂ ਟੂਰਨਾਮੈਂਟ ਖੇਡਣਗੇ, ਪਰ ਵਿਰਾਟ ਕੋਹਲੀ ਦੀ ਚੋਣ ਤੇ ਅਜੇ ਵੀ ਵੱਡਾ ਕੁਐਸਚਨ ਮਾਰਕ ਲੱਗਿਆ ਹੋਇਆ ਹੈ। B B C I ਵਿਰਾਟ ਦੀ ਥਾਂ ਤੇ suryakumaryadav, rinkusingh, tilakverma ਅਤੇ shivamdube ਵਰਗੇ ਨੌਜਵਾਨਾਂ ਅਤੇ ਹਮਲਾਵਰ ਬੱਲੇਬਾਜ਼ਾਂ ਨੂੰ ਸ਼ਾਮਿਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਵਿਰਾਟ ਦਾ ਆਈ ਪੀ ਐਲ ਦੇ ਵਿੱਚ ਖੇਡਣਾ ਅਜੇ ਫਾਈਨਲ ਨਹੀਂ ਹੋਇਆ ਅਤੇ ਜੇਕਰ ਉਹ ਟੀ ਟਵੰਟੀ ਟੀਮ ਦਾ ਹਿੱਸਾ ਨਹੀਂ ਬਣੇ ਤਾਂ ਉਹਨਾਂ ਦੇ ਪ੍ਰਸ਼ੰਸਕਾਂ ਦਾ ਦਿਲ ਟੁੱਟ ਜਾਵੇਗਾ। ਤੁਹਾਨੂੰ ਕੀ ਲੱਗਦਾ ਹੈ, ਵਿਰਾਟ ਦੀ ਜਗ੍ਹਾ ਕਿਸੇ ਹੋਰ ਖਿਡਾਰੀ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਹੈ ਜਾਂ ਫਿਰ ਨਹੀਂ?